ਪੈਦਾ ਕਰ ਲਈ ਆ। ਜਿਹੜੀਆਂ ਗੱਲਾਂ ਦੇ ਉੱਤੋਂ ਸਾਨੂੰ ਸਾਡੇ ਗੁਰੂ ਸਾਹਿਬਾਨ ਵਰਜਿਤ ਕਰਕੇ ਗਏ, ਰੋਕ ਕੇ ਗਏ, ਉਹ ਆ ਜਾਤ ਪਾਤ ਦੀ ਗੱਲ, ਉਹ ਸਭ ਤੋਂ ਜ਼ਿਆਦਾ ਅਸੀਂ ਅੱਜ ਵਧਾਈ ਹੈ। ਇਸ ਗੱਲ ਨੂੰ ਵੀ ਤੁਸੀਂ ਗੌਰ ਕਰਿਆ ਕਰੋ ਕਿ ਸਾਨੂੰ ਜਾਤਾਂ ਪਾਤਾਂ ਦੇ ਵਿੱਚ ਫੇਰ ਵੰਡਿਆ ਜਾ ਰਿਹਾ। ਇਹ ਜੀ ਮਜਬੀ ਸਿੱਖ ਹੈ, ਇਹ ਰਵਿਦਾਸੀਆ ਸਿੱਖ ਹੈ, ਇਹ ਕੋਈ ਹੋਰ ਬਾਲਮੀਕੀ ਸਿੱਖ ਹੈ, ਇਸ ਤਰ੍ਹਾਂ ਦੇ ਨਾਲ ਮਾਹੌਲ ਪੈਦਾ ਕੀਤਾ ਜਾ ਰਿਹਾ। ਹਰੀ ਸਿੰਘ ਨਲੂਆ ਦੇ ਚੇਤੇ ਆ ਗਿਆ ਮੈਨੂੰ, ਲੈ ਵੀ ਸਰਦਾਰ, ਮੈਂ ਜਾਤ ਪਾਤ 'ਚ ਵਿਸ਼ਵਾਸ ਨਹੀਂ ਰੱਖਦਾ, ਪਰ ਫਿਰ ਵੀ ਮੈਂ ਪੁੱਛਣਾ ਚਾਹੁੰਦਾ, ਹਰੀ ਸਿੰਘ ਨਲੂਆ ਕੌਣ ਸੀ? ਐਨੇ ਪੰਡਾਲ 'ਚ ਬੰਦੇ ਬੈਠੇ, ਹੱਥ ਖੜਾ ਕਰੋ, ਹਰੀ ਸਿੰਘ ਨਲੂਆ ਕੌਣ ਸੀ? ਮਜਬੀ ਸਿੱਖ ਹੋਇਆ ਹਰੀ ਸਿੰਘ ਨਲੂਆ। ਬਾਬਾ ਦੀਪ ਸਿੰਘ ਕੌਣ ਸੀ? ਮਜਬੀ ਸਿੱਖ ਹੋਇਆ। ਅਕਾਲੀ ਫੂਲਾ ਸਿੰਘ ਕੌਣ ਸੀ? ਮਜਬੀ ਸਿੱਖ ਹੋਇਆ। ਅਸੀਂ ਇੱਥੇ ਫਸ ਗਏ, ਸਾਨੂੰ ਉਲਝਾਤਾ ਇਹਨਾਂ ਲੋਕਾਂ ਨੇ, ਨਫ਼ਰਤ ਕਰਨ ਲੱਗੇ ਇੱਕ ਦੂਜੇ ਨੂੰ। ਮੇਰੇ ਪਿੰਡ ਗੁਰਦੁਆਰਾ ਹੈ, ਆਖੇਂਗਾ ਆਪਣੇ ਪਿੰਡ ਦੀਆਂ ਸੁਣਾਈ ਜਾਂਦਾ। ਇੰਦਰ ਸਿੰਘ ਨਾਂ ਦਾ ਬੰਦਾ ਗ੍ਰੰਥੀ ਹੈ ਗੁਰੂ ਘਰ ਦਾ। ਇੱਕ ਮਿੰਟ ਜੀ, ਇੱਕ ਮਿੰਟ ਬਾਬਾ ਜੀ। ਮਜਬੀ ਸਿੱਖ ਮੁੰਡਾ ਗ੍ਰੰਥੀ ਹੈ, ਮੇਰਾ ਅੱਧਾ ਪਿੰਡ ਉਹਨੂੰ ਨਫ਼ਰਤ ਕਰਦਾ ਹੈ। ਕਿਉਂ ਜੀ? ਮਜਬੀ ਹੁਣ ਗੁਰਦੁਆਰਿਆਂ 'ਚ ਵਾੜਤੇ। ਉਹ ਜਦੋਂ ਅਸੀਂ ਨਫ਼ਰਤ ਕਰਾਂਗੇ ਕਿਸੇ ਮਜਬੀ ਸਿੱਖ ਸਾਡੇ ਭਰਾ ਨੂੰ, ਕਿਸੇ ਰਮਦਾਸੀਏ ਨੂੰ, ਉਹ ਫਿਰ ਕੋਈ ਡੇਰੇ ਸਰਸੇ ਵਾਲੇ ਦੇ ਭੱਜ ਜਾਂਦਾ ਹੈ, ਕੋਈ ਭਨਿਆਰੇ ਵਾਲੇ ਦੇ ਵਗ ਜਾਂਦਾ ਹੈ, ਕੋਈ ਨੂਰ ਮਹਿਲ ਕੇ ਦੇ ਵਗ ਜਾਂਦਾ ਹੈ। ਜਾਣਾ ਹੀ ਹੈ ਯਾਰ। ਜਦੋਂ ਅਸੀਂ ਪਿਆਰ ਨਾਲ ਗਲ ਲਾਵਾਂਗੇ ਵੀ ਨਹੀਂ, ਰੰਗਰੇਟਾ ਗੁਰੂ ਕਾ ਬੇਟਾ ਕਹਿ ਕੇ ਗਲ ਲਾਇਆ, ਅਸੀਂ ਕਿੱਥੇ ਕਿਹੜੇ ਸਿਧਾਂਤਾਂ ਦੇ ਪਹਿਰਾ ਦਿੱਤਾ? ਕਿੱਡੀ ਵੱਡੀ ਕੁਰਬਾਨੀ ਭਾਈ ਜੈਤੇ ਦੀ। ਇਹ ਇਹ ਗੱਲਾਂ ਸਾਨੂੰ ਸਮਝਣੀਆਂ ਪੈਣੀਆਂ ਨੇ। ਇਸੇ ਕਰਕੇ ਅੱਜ ਕਹਿੰਦੇ ਆ ਵੀ ਸਭ ਤੋਂ ਜ਼ਿਆਦਾ ਜੇ ਕੋਈ ਕਿਸੇ ਡੇਰਿਆਂ ਦੇ ਲੋਕ ਜਾਂਦੇ ਆ, ਕੌਣ ਜਾਂਦੇ ਆ? ਤਾਂ ਗਰੀਬ ਜਨਤਾ ਜਾਂਦੀ ਹੈ। ਕਿਉਂ ਜਾਂਦੀ ਹੈ? ਗੁਰੂ ਘਰਾਂ ਦੇ ਵਿੱਚ ਉਹ ਉਹਨਾਂ ਨੂੰ ਸਤਿਕਾਰ ਨਹੀਂ ਮਿਲਦਾ, ਜਾਂ ਗੁਰੂ ਘਰਾਂ ਦੇ ਘੜੰਮ ਚੌਧਰੀ ਨੇ, ਕੋਈ ਉੱਥੇ ਚੇਅਰਮੈਨ ਬਣਿਆ ਹੋਇਆ ਗੁਰਦੁਆਰੇ ਦਾ, ਕੋਈ ਪ੍ਰਧਾਨ ਬਣਿਆ ਹੋਇਆ, ਨਫ਼ਰਤ ਹੁੰਦੀ ਆ ਉੱਥੇ ਗਰੀਬ ਬੰਦੇ ਨਾਲ। ਅਗਲਾ ਕਹਿੰਦਾ ਆਪਾਂ ਕੀ ਲੈਣਾ ਯਾਰ, ਛੱਡੋ। ਸੋ ਇਹ ਗੱਲ ਬੜੀ ਮੈਂ ਤੁਹਾਡੇ ਨਾਲ ਤਾਂ ਸਾਂਝੀ ਕੀਤੀ ਹੈ ਕਿ ਡੇਰਾਵਾਦ ਵੀ ਬੜੀ ਖਤਰਨਾਕ ਬਿਮਾਰੀ ਜਿਹੜਾ ਸਾਨੂੰ ਚੰਬੜਿਆ ਹੋਇਆ। ਥਾਂ ਥਾਂ ਡੇਰੇ ਖੁੱਲ੍ਹ ਗਏ, ਥਾਂ ਥਾਂ ਡੇਰੇ ਖੁੱਲ੍ਹ ਗਏ, ਸ਼ੋਸ਼ਣ ਹੁੰਦਾ, ਲੋਕਾਂ ਦੀ ਲੁੱਟ ਹੁੰਦੀ ਹੈ, ਤਾਂਤਰਿਕ ਜਵਾਕਾਂ ਦੀਆਂ ਬਲੀਆਂ ਦੇਈ ਜਾਂਦੇ ਨੇ। ਸੋਡੇ ਨਹੀਂ ਪਤਾ ਨਹੀਂ ਕਿਹੜੇ ਡੇਰੇ ਦਾ ਪ੍ਰਭਾਵ ਆ, ਸਾਡੇ ਨਹੀਂ ਸਰਸੇ ਵਾਲੇ ਦਾ ਪ੍ਰਭਾਵ ਜ਼ਿਆਦੇ ਆ, ਤੁਹਾਡੇ ਨਹੀਂ ਕੋਈ ਹੋਰ ਨੂਰ ਮਹਿਲ ਕੇ ਦਾ ਹੋਣਾ ਜਾਂ ਕਿਸੇ ਹੋਰ ਦਾ ਹੋਣਾ। ਉਹ ਹੈ ਕੀ ਹੈ ਡੇਰਿਆਂ 'ਚ ਹੈਗਾ ਕੁਛ ਇਹ? ਪਰ ਸਾਡੀ ਮਾਨਸਿਕਤਾ ਕਮਜ਼ੋਰ। ਮੈਂ ਕਹਿੰਦਾ ਜਿਹੜਾ ਬੰਦਾ ਮਾਨਸਿਕ ਰੋਗੀ ਆ, ਜ਼ਿਹਨੀ ਤੌਰ ਤੇ ਬਿਮਾਰ ਲੋਕ ਨੇ, ਉਹ ਜ਼ਿਆਦਾ ਅਸਰਾ ਲੈਣ ਭੱਜਦੇ ਆ ਕਿਸੇ ਵੀ ਚੀਜ਼ ਦਾ। ਜਿਹੜਾ ਬੰਦਾ ਦਿਮਾਗੀ ਤੌਰ ਤੇ ਮਜ਼ਬੂਤ ਹੈ।